ਹੁਣ ਕਾਂਗਰਸ ਵੀ ਕਾਲੀ ਚਲ ਤੋਂ ਡਰਦੀ ਐ ਤੇ ਝਾੜੂ ਵਾਲੇ ਵੀ ਡਰਦੇ ਐ ਤੇ ਭਗਵੰਤ ਮਾਨ ਆਇਆ ਤੇ ਘਾ ਟੋੜਨਾ ਨਹੀਂ ਸ਼ਰਾਪੀ ਕੇ ਪਿਆਰਣਾ ਕੋਈ ਕੰਮ ਕਰਨਾ ਨਹੀਂ ਮੀਟਿੰਗ ਜੇ ਬਾਈਕਾਂਸ ਬਾਪੂ ਬਾਪੂ ਸਿਆਸਤ ਚ ਨਹੀਂ ਹੁੰਦੇ ਹੈ ਤੇ ਭਗਵੰਤ ਮਾਨ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਜੀਮਨੇ ਛੋਂਦੇ ਦਾ ਆਪਾਂ ਤਾਂ ਜਿਵੇਂ ਹੀ ਪਹਿਲਾਂ ਜਿਹੜਾ ਲੇਟ ਕਰਾਉਂਦੇ ਸੀ ਨਾ ਜਿਹੜੇ ਘੰਟਾ ਘੰਟਾ ਬੋਲਦੇ ਸੀ ਉਹ ਪਾਣੀ ਛੱਡ ਗਏ ਡਟ ਕੇ ਲੜੀ ਐ ਅੱਛਾ ਜਿਹਨੂੰ ਮੈਂ ਆਦੇਸ਼ ਕੀਤਾ ਲੜਨਾ ਹੈ ਬਸ ਉਹਦੇ ਜਕਾਰਾ ਛੜਦਾ ਹੁਣੇ ਦੇਖੋ ਆਪਣੇ ਵਾਸਤੇ ਆ ਸਾਲ ਬਹੁਤ ਕ੍ਰਿਟੀਕਲ ਹੈ ਆ ਸਾਲ ਜਿੰਨੀ ਮਿਹਨਤ ਕਰਤਾਂਗੇ ਕੱਲੇ ਇੱਥੇ ਨਹੀਂ ਘੱਟ ਤੋਂ ਘੱਟ ਸਾਰਿਆਂ ਦੀਆਂ ਰਿਸ਼ਤਦਾਰੀਆਂ ਕਿਤਨੇ ਕਿਤੇ ਹੈ ਪੰਜਾਬ ਨੂੰ ਜੇ ਬਚਾਉਣਾ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਵਗੈਰਾ ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਏ ਤੇ ਹੁਣ ਕਰਨਗੇ ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲੋ ਉਸ ਹਿਸਾਬ ਨਾਲ ਲੱਗੇ ਪਏ ਸੋ ਜਿਹੜਾ ਇੱਕ ਤਾਂ ਮੈਂ ਕਿਉਂਕਿ ਮੈਨੂੰ ਹੁਣ ਮੈਂ ਕੱਲਾ ਐ ਤੇ ਮੈਨੂੰ ਲੜਾਈ ਪੜਨੀ ਪਈ ਸਾਰੇ ਪੰਜਾਬ 'ਚ ਮੈਂ ਤਾਂ ਅਸਮਾਨ ਤੋਂ ਗੱਡੀ 'ਚ ਰੱਖ ਲਿਆ ਪਲਾਨ ਬਣਾ ਲਿਆ ਕਿ ਇੱਕ ਸਾਲ ਪੂਰਾ ਇੱਥੋਂ ਪਠਾਨਕੋਟ ਦਾ ਕੰਮਰサーਰ ਤੱਕ ਕਰਤਾਰਪੁਰ ਤੱਕ ਹਲਕੇ ਹਲਕੇ ਜਾ ਕੇ ਆਪਾਂ ਕਾਟ ਪਾਟ ਨੂੰ ਖੜਾ ਕਰਨਾ ਸੋ ਜਿਹੜਾ ਆਪਣਾ ਘਰ ਹੈ ਸੰਭਾਲਣਾ ਤੁਸੀਂ ਕਿਉਂਕਿ ਜਿੰਮਵਾਰੀ ਥੋੜੀ ਹੈ ਜੇ ਮੈਨੂੰ ਇੱਥੇ ਹੀ ਲਿਜਾਈ ਰੱਖਿਆ ਤੇ ਫਿਰ ਜੰਗ ਨਹੀਂ ਲੜੀਣੀ ਜਿਵੇਂ ਮੈਂ ਉਮੀਦਵਾਰ ਸਹੀ ਬਣੇ ਤੁਸੀਂ ਉਮੀਦਵਾਰ ਹੋ ਜੇ ਆਪਣੀ ਸਰਕਾਰ ਆਉਂਦੀ ਹੈ ਮਤਲਬ ਥੋੜੀ ਸਰਕਾਰ ਆ ਗਈ ਤੁਸੀਂ ਬਣ ਗਏ ਜੇ ਇੱਥੇ ਤਾਕਤ ਆਉਗੀ ਸਮਝੋ ਮੈਂ ਤੁਹਾਨੂੰ ਆ ਗਈ ਤੇ ਤੁਹਾਨੂੰ ਪਤਾ ਹੈ ਜਦੋਂ ਜਿਹੜੇ ਹਲਕੇ ਦੀ ਸਰ ਮੁੱਖ ਮੰਤਰੀ ਹੁੰਦਾ ਹੈ ਉਹ ਹਲਕੇ ਦਾ ਮਤਲਬ ਦਾ ਮਨਿਸਟਰ ਦਾ ਸਾਰੀ ਬਣ ਜਾਂਦੇ ਵੱਡੇ ਬਾਪੂ ਬਾਦਲ ਸਾਹਿਬ ਕਿੰਨੇ ਸਾਲ ਰਹੇ 25 ਸਾਲ ਕੋਈ ਕਮੀ ਆਈ ਕਿਸੇ ਚੀਜ਼ ਦੀ ਨਹੀਂ ਆਈ ਤੇ ਹੁਣ 10 ਸਾਲ ਤੁਸੀਂ ਆਪਾਂ ਕਮਰੇ 'ਚ ਬੈਠੇ ਆ ਲੂਈ ਲੈ ਕੇ ਹੁਣ ਨਿਕਲੋ ਹੁਣ ਇੱਕ ਇੱਕ ਮਾਨ ਬਣਾ ਲਓ ਜਿੰਨੇ ਰਿਸ਼ਤੇਦਾਰ ਆਪਲੇ ਇੱਕ ਕਾਗਜ਼ ਪੈਨਸਲ ਲੈ ਲਓ ਆਪਣੇ ਰਿਸ਼ਤੇਦਾਰਾਂ ਨੂੰ ਚੈੱਕ ਕਰੋ ਕਿਹੜਾ ਪਾਰਟੀ 'ਚ ਹੋਰ ਕਿਸੇ ਪਾਰਟੀ 'ਚ ਪੂਰੇ ਪੰਜਾਬ 'ਚ ਪਹਿਲਾਂ ਸਾਰਿਆਂ ਨੂੰ ਜੋੜੋ ਨਾਲ ਤੇ ਹੁਣ ਜਿੱਥੇ ਕੋਈ ਪ੍ਰੋਗਰਾਮ ਆਊਗਾ ਆਪਣਾ ਬਸ ਹੁਣ ਫੌਜ ਮੰਗੂ ਨਾ ਜਿਵੇਂ ਛੁੱਟੀਆਂ ਕੈਨਸਲਡ ਪਹੁੰਚ ਨਹੀਂ ਪਹੁੰਚਣਾ ਜੇ ਮੈਂ ਦੇਖੋ 24 ਘੰਟੇ ਟ੍ਰੈਫਲ ਦਾ ਤੇ ਆਪਾਂ ਨੂੰ ਕੀ ਫਰਕ ਪੈਂਦਾ ਤੁਹਾਨੂੰ ਤਾਂ ਅਸੀਂ ਘੱਟ ਤੋਂ ਘੱਟ ਸਾਲ 'ਚ ਮੈਨੂੰ 5 10 20 ਵਾਰੀ ਸ਼ਾਇਦ ਤੁਹਾਨੂੰ ਲੋੜ ਆਪਾਂ ਪ੍ਰੋਗਰਾਮ ਨਹੀਂ ਹੈ ਉਹ 20 ਦਿਨ ਜਾਂ 25 ਦਿਨ ਜਾਂ ਕਿਤੇ ਵੀ ਹੋਏ ਕਿਉਂਕਿ ਉਹ ਦਿਨ ਮਿਸ ਨਹੀਂ ਕਰਨਾ ਕੁਝ ਮਰਜ਼ੀ ਹੋ ਜਾ ਮੁਰ ਜਿਵੇਂ ਬਾਗੀ ਦੀ ਕਾਨਫਰੰਸ 14 ਤਰੀਕ ਨੂੰ ਇਲੈਕਸ਼ਨ ਤੋਂ ਪਹਿਲੇ ਅਖੀਰੀ ਕਾਨਫਰੰਸਾਂ ਅਗਲੇ ਇਲੈਕਸ਼ਨ ਚ ਕਾਨਫਰੰਸ ਨਹੀਂ ਹੋਣੀ ਕੋਡ ਲੱਗ ਜਾਣਾ ਐ ਇਸ ਇਲੈਕਸ਼ਨ ਇਸ ਬਾਗੀ ਦੀ ਕਾਨਫਰੰਸ ਪਤਾ ਲੱਗ ਜੇ ਕਿ ਆ ਗਿਆ ਕਾਲੀ ਦਲ ਸੋਨੇ ਹਾ ਹਾ ਜੀ ਨਾ ਬਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੇ ਇੱਕ ਗੱਲ ਸਪਸ਼ਟ ਕਰਦੀ ਐ ਹੁਣ ਕਾਂਗਰਸ ਵੀ ਅਕਾਲੀ ਦਲ ਤੋਂ ਡਰਦੀ ਐ ਤੇ ਝਾੜੂ ਵਾਲੇ ਵੀ ਡਰਦੇ ਐ ਤੁਸੀਂ ਦੇਖ ਲਓ तकरीबन 28200 ਬਲੈਂਕ ਸੈਂਬੀਆਂ ਪੂਰੇ ਪੰਜਾਬ ਚ ਅਖਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਗ੍ਰੰਥ ਕੀਤੇ ਜਿਹੜੇ ਜਿੱਤ ਨਾਲੇ 1100 ਕਾਂਗਰਸ ਦੇ ਕਲੇ 300 ਟਾੜੂ ਵਾਲੇ ਨੇ ਤੇ 1100 ਅਧੀਆਂ ਤੇ ਕਈ ਹਲਕੇ ਅਜੇ ਐ ਮੈਨ ਲੱਗਦਾ ਹੈ 15 16 ਹਲਕੇ ਅਜੇ ਜਿੱਥੇ ਨਾ ਬਲਾਕ ਸੰਭਤੀ ਛੱਡੀ ਤੇ ਨਾ ਜ਼ਿਲ੍ਹਾ ਪ੍ਰੀਸ਼ਾ ਛੱਡਿਆ ਪਰ ਜਿੱਥੇ ਵੱਜ ਗਏ ਉੱਥੇ ਤੁਸੀਂ ਨੇਰੀ ਲਿਆ ਦਿੱਤੀ ਸੋ ਜੇ ਤੁਸੀਂ ਮਾਲਵਾ ਹਲਕਾ ਦੇਖੋਗੇ ਆ ਮਾਲਵੇ ਦਾ ਇੱਥੋਂ ਪਟਿਆਲੇ ਤੱਕ ਇੱਥੇ ਲੜਾਈ ਇਕਲੀ ਆਮ ਆਦਮੀ ਪਾਰਟੀ ਤੇ ਕਾਲੀ ਦਲ ਜਿਸੀ ਕਾਂਗਰਸੀ ਹੈ ਹੀ ਨਹੀਂ ਸੀ ਕਾਂਗਰਸ ਹੈ ਹੀ ਨਹੀਂ ਸੀ ਆ ਪੈਂਡ ਸੀਟਾਂ ਦੇ ਜਾਂ 5 ਤੇ ਇੱਕ ਆਪ ਦਿੱਤੀ ਹੈ ਕਾਂਗਰਸ ਆ ਕੋਈ ਲੈਣਾ ਇਹਦਾ ਮਤਲਬ ਕੀ ਹੈ ਅਸਾ ਜਿਹੜੇ ਆਪ ਨੂੰ ਪਹਗੇ ਉਹ ਮੈਨੂੰ ਲੱਗਦਾ 80 ਨੰਬਰ ਪਰਸੈਂਟ ਹੈ ਉਹ ਜੀ 2 ਕੁ ਮਹੀਨੇ ਠਹਿਰ ਜੋ ਅਸੀਂ ਆਉਣ ਵਾਲੇ ਹਾਂ 2 ਕੁ ਮਹੀਨੇ ਠਹਿਰ ਜੋ ਕੋਈ ਸਰਪੰਚ ਲੈ ਲਿਆ ਗ੍ਰਾਂਟ ਮੈਂ ਕਹਿੰਦਾ ਦਵਾਨੀ ਮਿਲਣੀ ਨਹੀਂ ਤੁਹਾਨੂੰ ਐਵੇਂ 2 ਮਹੀਨੇ ਕਹਿਣ ਲੱਗੀ ਲੋੜ ਹੈ ਐਵੇਂ ਹੀ ਹੌਕੇ ਹੀ ਹੌਸਲਾ ਲਈ ਹੁੰਦੇ ਕਿ ਆਜ ਆ ਜਾਾਂਗੇ ਜੀ ਆ ਜਾਾਂਗੇ ਝਾੜੂ ਨੂੰ ਜਿੰਨੀ ਵੋਟਾਂ ਪਈਆਂ ਨਾ ਜਿਹੜੇ ਹੁਣ ਪਾਕਿਸਤਾਨ ਦੀ ਪਈਆਂ ਮੈਨੂੰ ਲੱਗਦਾ 10 ਪਰਸੈਂਟ ਨਹੀਂ ਮਿਲੀਆਂ ਅਖੀਰ ਚ ਆਪਣੀ ਲੜਾਈ ਅਕਾਲੀ ਦਲ ਵਰਸਸ ਕਾਂਗਰਸੀ ਹੋਣੀ ਹੈ ਤੇ ਮੈਂ ਦੇਖਿਆ ਆ ਮਾਲਵਾ ਬੈਡ ਤਾਂ ਆਪਾਂ ਬਹੁਤ ਤਖੜੇ ਆ ਥੋੜਾ ਦੁਆਬੇ ਤੇ ਆਪਾਂ ਨੂੰ ਥੋੜਾ ਅਸੀਂ ਸਿਸਟਮ ਬਣਾ ਰਹੇ ਆ ਪਰ ਤੁਸੀਂ ਮਨ ਬਣਾ ਲਓ ਆਪਣੇ ਵਰਕਰ ਆਪਣੇ ਕੱਲੇ ਆਪਣੇ ਵਰਕਰ ਮਨ ਬਣਾ ਲੈਣਾ ਆਪਾਂ ਲੈਕਚਰ ਜਿਤਨਾ ਹੈ ਜਿੱਤ ਜੂਗੇ ਮਨ ਬਣਾ ਲਓ ਪਰ ਹਲੇ ਜੀ ਤਾਂ ਹੀ ਜਿੱਤੇ ਆਣ ਨਹੀਂ ਹਲੇ ਤਾਂ ਟ్రਾਇਲ ਰਨ ਨਹੀਂ ਦੇਣਾ ਐਵੇਂ ਅਸਲੀ ਉਹ ਜਿੱਤਣ ਵਾਸਤੇ ਐ ਨਹੀਂ ਹੈ ਕਿ ਅੱਜ ਹੀ ਅੱਜ ਤੋਂ ਲੱਗੋ 1 ਸਾਲ 1 ਸਾਲ ਦੇ ਦੇਓ ਪਾਰਟੀ ਨੂੰ 1 ਸਾਲ ਪੂਰਾ ਉਹਦੇ ਬਾਅਦ ਦੇਖੋਗੇ ਤੁਹਾਨੂੰ ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦੋਗੇ ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਵੀ ਤਰੀਕਾ ਪਤਾ ਹੈ ਹੈ ਲੰਬੀ ਵਾਲੇ ਤਾਂ ਜਿਆਦਾ ਜਾਂਦੇ ਆ ਮੈਨੂੰ ਉਹ ਨਹੀਂ ਇੱਕ ਦਿਨ ਨਾ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਾਂ ਕਿ ਆ ਤੁਹਾਡੇ ਮੈਂ ਮੈਨੂੰ ਤਾਂ ਪਾਲਾ ਸਾਹਿਬ ਵੱਡੇ ਬੰਨੀ ਜੰਨੇ ਹੁੰਦੇ ਸੀ ਮੈਨੂੰ ਕਹਿੰਦੇ ਤੂੰ ਜਲਾਲਾਬਾਦ ਹੀ ਰਹਿ ਆ ਕਰ ਚਲੋ ਇੱਕ ਦਿਨ ਮੈਂ ਉਹਨਾਂ ਨੂੰ ਮਿਲਣ ਆ ਗਿਆ ਇੱਥੇ ਕੰਮ ਸੀ ਮੈਨੂੰ ਕਿ ਪਤਾ ਕਿੱਥੇ ਭੁੰਡੇ ਪਾਲਾ ਸਾਹਿਬ ਕਿੱਥੇ ਕਹਿੰਦੇ ਜੀ ਲੰਬੀ ਹਲਕੇ ਸੰਗੇ ਦਰਸ਼ਨ ਕਰ ਰਹੇ ਤੇ ਜਦੋਂ ਮੈਂ ਨਾਲ ਬੈਠਾ ਤੇ ਪਰ ਕਿਹੜਾ ਪਿੰਡ ਸੀ ਸਰਪੰਚ ਚੁੱਕਿਆ ਪਾਲਾ ਸਾਹਿਬ ਦੇ ਕਾਕਾ ਕੀ ਚਾਹੀਦਾ ਉਹ ਕਹਿੰਦੇ 55 ਜਾਈਦੇ ਹੈ ਮੈਂ ਖੜਾ ਹੋਇਆ ਮੈਂ ਕਹਿੰਦਾ ਜੀ ਜਦੋਂ ਮੈਂ ਐਡਾ ਸੀ ਨਾ ਉਦੋਂ ਵੀ 55 ਮੰਗਦੇ ਹੁੰਦੇ ਸੀ ਅਜਿਹਾ 40 ਸਾਲ ਹੋਵੇ ਖੜਵੰਜੇ ਨਹੀਂ ਪੂਰੇ ਹੋਏ ਹੈ ਮੈਂ ਕਿਹਾ ਜੀ ਹੁਣ ਲੰਬੀ ਹਲਕੇ ਦੀ ਸੇਵਾ ਮੈਨੂੰ ਦਿਓ ਕੰਬਨ ਨੂੰ ਕਹਿੰਦਾ ਪਾਲ ਸਾਹਿਬ ਇਹ ਕੀ ਕਰੇਗਾ ਮੈਂ ਕਿਹਾ ਜੀ ਤੁਹਾਨੂੰ ਨਮਾ ਐ ਬਣਾ ਕੇ ਸ਼ੋਰੂਮ ਵਾਂਗੂ ਕੱਢ ਕੇ ਦਿਖਾ ਦੂੰਗਾ ਮੈਂ ਕਿਹਾ ਸਾਰੇ ਪਿੰਡਾਂ 'ਚ ਗਲੀਆਂ ਨਾਲੀਆਂ ਸੀਮਿੰਟ ਦੀ ਜੱਪੜ ਜੁੱਪੜ ਸਾਰਾ ਇੱਕ ਮਾਡੇ ਜੀ ਮੈਂ ਕਰਕੇ ਕਹਿੰਦਾ ਇਹ ਵੀ ਮਰੀਲ ਕਿੱਥੇ ਹੋਊਗਾ ਮੈਂ ਕਿਹਾ ਜੀ ਤੁਸੀਂ ਦੇਖੋ ਤੁਸੀਂ ਦੇਖ ਲਓ ਹੁਣ ਇੱਕ ਸ਼ੋਰੂਮ ਨਹੀਂ ਬਣਾਦੇ ਤੁਹਾਡੇਾਰੇ ਇੱਕ ਵਾਡੇ ਤੋਂ ਹੁਣ ਜਦੋਂ ਖੜਵੰਜੇ ਤਾਂ ਨਹੀਂ ਮੰਗਦੇ ਮੁੱਲਾ ਦਾ ਹੁਣ ਗੁੰਦਾ ਤੋੜਦੀ ਵੀ ਕੋਸ਼ਿਸ਼ ਕਰੋ ਟੁੱਟਦੀ ਨਹੀਂ ਉਹ ਸੜਕਾਂ ਗਲੀਆਂ ਕਮੀ ਐ ਹੁੰਦਾ ਮੈਂ ਕਹਿੰਦਾ ਮੈਨੂੰ ਦਿਓ ਮੌਕਾ ਪੂਰੇ ਪੰਜਾਬ ਬਣਾਉਗਾ ਜਾਂ ਪੈਸੇ ਦੀ ਕਮੀ ਨਹੀਂ ਐ ਨੀਅਤ ਦੀ ਕਮੀ ਐ ਹੁਣ ਜੇ ਭਗਵੰਤ ਮਾਨ ਆਇਆ ਨੇ ੱੱਕਾ ਤੋੜਨਾ ਨਹੀਂ ਸ਼ਰਾਬ ਪੀ ਕੇ ਪਿਆ ਰਹਿਣਾ ਐ ਉਹ ਕੰਮ ਕਰਨਾ ਨਹੀਂ ਮੀਟਿੰਗ ਕਰਨੀ ਕਿਤੇ ਕੰਮ ਹੀ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਬੰਦ ਦਾ ਕੀ ਫਾਇਦਾ ਕਿਸ ਵਾਸਤੇ ਬਣਾਇਆ ਉਹ ਵੀ ਕੈਪਟਨ ਅਮਰਿੰਦਰ ਸਿੰਘ ਸੀ ਉਹਨੇ ਕੰਮ ਕਰਨਾ ਹੀ ਨਹੀਂ ਸੀ ਉਹ ਸਾਰੇ ਬੰਦੇ ਆ ਮੁੱਖ ਮੰਤਰੀ ਰਾਜ ਕਰਨ ਵਾਸਤੇ ਕਿ ਅਸੀਂ ਮੁੱਖ ਮੰਤਰੀਆਂ ਹੈਲੀਕਾਪਟਰ ਸਾਡੇ ਕੋਲੇ ਆ ਪਰ ਢੇੜੇ-ਗੁੜੇ ਕੱਟਾਂਗੇ ਜੇ ਸੇਵਾ ਕੀਤੀ ਤੇ ਬਾਪੂ ਬਾਦਲ ਲਗੀ ਦੀ ਮਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਜੀ ਰਹਿੰਦੇ ਛੋਟੇ ਵਿੱਚ ਰਹਿੰਦੇ ਸੀ ਦੇਖੋ ਉਹਨਾਂ ਦੇ ਜਦੋਂ ਆਪਾਂ ਇਸ ਹਲਕੇ ਤੋਂ ਆਪਾਂ ਹਾਰ ਗਏ ਤੇ ਦੁੱਖ ਹੁੰਦਾ ਹੈ ਗੁੱਸਾ ਵੀ ਹੁੰਦਾ ਹੈ ਅਤੇ ਮੈਂ ਤੇ ਕਮਰੇ ਵਿੱਚ ਬੈਠੇ ਸੀ ਵੱਡੇ ਬਾਲ ਸਾਹਿਬ ਮੇਰੇ ਕੋਲ ਆਏ ਤੇ ਮੈਨੂੰ ਕਿਹਾ ਕਾਕਾ ਕਿੱਥੇ ਆਪਣੇ ਬੰਦੇ ਕਹਿੰਦੇ ਮੈਂ ਕੱਲ ਤੋਂ ਧਰਵਾਦੀ ਦੌਰਾ ਸ਼ੁਰੂ ਕਰਨਾ ਹੈ ਦੇਖੋ ਬੰਦੇ ਦੀ ਇਨਸਾਨੀ ਦੇ ਜਿੰਨੇ ਜਾਣੇ ਹੁੰਦੇ ਉਹਨਾਂ ਨੂੰ ਕੋਈ ਉਹਨਾਂ ਦੇ ਲੋਮ ਜੁੜੇ ਸੀ ਲੋਕਾਂ ਨਾਲ ਉਹ ਕਹੇ ਫਿਰ ਵੀ ਹੈ ਜਿੰਨੇ ਭਾਈ ਆਪਾਂ ਆਪਣੇ ਬੰਦੇ ਨੇ ਪਾਈ ਹੈ ਲੜਾਈ ਲੜੀ ਹੈ ਕਿਸੇ ਨਾਮ ਉਹਨਾਂ ਦੀ ਦੁਸ਼ਮਣੀ ਨਹੀਂ ਸੀ ਕਿਸੇ ਨੂੰ ਹੋਏ ਨਹੀਂ ਗਿਆ ਦੇਖੋ ਪੰਜਾਬ ਨੂੰ ਬਣਾਤਾ ਜੋ ਕੁਝ ਵੀ ਤੁਹਾਡੇ ਪਿੰਡ ਤੋਂ ਨਿਕਲ ਜਾਓ ਐਂ ਤੁਸੀਂ ਸਾਰੇ ਹਲਕੇ ਤੇ ਬੈਠਿਓ ਸਾਰੇ ਖਾਲੇ ਬਾਲਸਾਹਬ ਨੇ ਬਣਾਈਆਂ ਸਾਰੀਆਂ ਕਸੀਆਂ ਬਾਲਸਾਹਬ ਨੇ ਰਾਈਆਂ ਸਾਰੇ ਟਿਊਬਲ ਕਨੈਕਸ਼ਨ ਬਾਲਸਾਹਬ ਨੇ ਦਿੱਤਾ ਸਾਰੇ ਸਕੂਲ ਹਸਪਤਾਲ ਡਿਸਪੈਂਸਰੀਆਂ ਧਰਮਸ਼ਾਲਾ ਕੁਝ ਵੀ ਚੀਜ਼ ਹੈ ਇਕੱਲੇ ਬਾਲਸਾਹਬ ਦੇ ਬਗਾਰੇ ਇੱਕ ਵੀ ਕਿਸੇ ਨੂੰ ਨਹੀਂ ਦਿੱਤੀ ਗੱਲ ਸਹੀ ਹੈ ਕਿ ਨਹੀਂ ਸਹੀ ਬਿਲਕੁਲ ਇਕੱਲੇ ਇੱਥੇ ਨਹੀਂ ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਕਿਤੇ ਕਿਤੇ ਸੋਚਦਾ ਸੀ ਜੇ ਬਾਈਕਾਂਦ ਬਾਪੂ ਬਾਦਲ ਸਿਆਸਤ 'ਚ ਹੀ ਨਾ ਹੁੰਦੇ ਹੈਂ ਕਿ ਭਗਵੰਤ ਸਾਨ ਵਰਗੇ ਉਹਨਾਂ ਦੀ ਜਗ੍ਹਾ ਫਿਰ ਤੋਂ ਕੋਈ ਚੀਮਲੇ ਹੁੰਦੇ ਦਾ ਆਪਾਂ ਤਾਂ ਜਿਵੇਂ ਹੀ ਪਹਿਲਾਂ ਰਾਤਾਂ ਨੂੰ ਟਿੱਬਿਆਂ 'ਤੇ ਬੈਠੇ ਹੁੰਦੇ ਲੰਬੀ ਵਾਲੇ ਉਹ ਬਜ਼ੁਰਗੋ ਅੱਟੇ ਪੇ ਨਹੀਂ ਹੁੰਦੇ ਸੀ ਲੰਬੀ ਹੈ ਹੈ ਇੱਥੋਂ ਮੈਨੂੰ ਯਾਦ ਆ ਮੈਂ ਜਦ ਸਕੂਲ ਪੜਦਾ ਹੁੰਦਾ ਸੀ ਦੇਲਾਦੂਨ ਬਾਦ ਨੂੰ ਪਠੰਡੇ ਉੱਠਦੀ ਗੱਡੀ ਜਾਂਦੇ ਹੁੰਦੇ ਸੀ ਟਿੱਬਿਆਂ 'ਤੇ ਸਾਰੇ ਟਿੱਬੇ ਹੁੰਦੇ ਸੀ ਇੱਥੋਂ ਸੜਕ ਹੀ ਨਹੀਂ ਹੁੰਦੀ ਸੀ ਪਠੰਡੇ ਨੂੰ ਉੱਤੋਂ ਦੀ ਆਉਣਾ ਪੈਂਦਾ ਸੀ ਢੱਪਲੀ ਨੂੰ ਟਿੱਬੇ ਥੋੜੇ ਵੀ ਸਾਰੇ ਟਿੱਬੇ ਸੀ ਇੱਥੇ ਥੋੜੇ ਹੁਣ ਜਿਹੜੇ ਝੋਨੇ ਲੱਗੇ ਐ ਬਾਪੂ ਬਾਦਲ ਕਰਦੇ ਐ ਪੂਰੇ ਪੰਜਾਬ ਇਸ ਕਰਕੇ ਮੈਂ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਹੈ ਪਰ ਸਹੀ ਬਣੇ ਸੇ ਜੋ ਕਿਤੇ ਰੱਬ ਕਿਤੇ ਕਿਤੇ ਪੈਦਾ ਕਰਦਾ ਉਹ ਜੇ ਗਾਣਾ ਸੀ ਨਾ ਰੱਬ ਕਿਤੇ ਕਿਤੇ ਪੈਦਾ ਕਰਦਾ ਸਹੀ ਗੱਲ ਗਾਣਾ ਤੇ ਉਹਨਾਂ ਦੀ ਸੋਚ ਸੀ ਮੈਂ ਚੱਲ ਰਿਹਾ ਹਾਂ ਉਹਨਾਂ ਦੇ ਸੁਪਨੇ ਪੂਰੇ ਕਰਨ ਨੂੰ ਆਸ ਤੇ ਚੱਲ ਰਹੇ ਹਨ। ਇਹਨਾਂ ਦਾ ਨਿਸ਼ਾਨਾ ਵੀ ਆ ਕਿ ਆਪਣਾ ਪੰਜਾਬ ਆਪਣਾ ਘਰ ਹੈ। ਕਿ ਆਪਾਂ ਨਾ ਬਚਾਇਆ ਨਾ ਆਪਣੇ ਅਗਲੀਆਂ ਪੀੜ੍ਹੀਆਂ ਵਾਸਤੇ ਕੋਈ ਜਗਾ ਨਹੀਂ ਰਹਿਣੀ ਇੱਥੇ। ਜਿਹੜੇ ਆਪਾਂ ਸੋਚੀ ਪੈਟ ਸੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਭੇਜ ਦਾਂਗੇ ਉੱਥੇ ਵੀ ਦਰਾਜੇ ਬੰਦ ਹੋ ਗਏ ਆ। ਉੱਥੇ ਵੀ ਕੱਟਣ ਲੱਗੇ ਵਾਪਸ। ਸੋ ਜੇ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਆਪਾਂ ਤਰੱਕੀ ਕਰਨੀ ਆ ਆ ਆਪਣਾ ਕਿਲਾ ਤਕੜਾ ਕਰਨਾ ਪੈਣਾ ਹੈ। ਤੋ ਤੁਸੀਂ ਕਰ ਸਕਦੇ ਹੋ ਤੇ ਐਸ ਕਰਕੇ 14ਵਾਂ ਤਰੀਕ ਨੂੰ ਕੀ ਕਰਨਾ ਹੈ ਹੈ ਐਂਕਸਾ ਪਰ ਕਿੱਲ ਜਾਣੀਆਂ ਜੀ ਜਾਂ ਟਿਕ ਕੰਮ ਜ਼ਰੂਰ ਕਰਿਓ ਜਿੰਨੀਆਂ ਬਸਾਂ ਭੇਜ ਦੇਣਾ 10% ਅੰਦਰ ਜਾਂਦੇ ਐ ਬਾਕੀ ਸਾਰਾ ਮੇਲਾ ਦੇਖਣ ਮੇਲੇ ਦੇਖਣ ਵਾਲੇ ਕੋਈ ਨਾ ਲੱਗੇ ਆ ਸਿੱਧੀ ਗੱਲ ਹੈ ਅਸੀਂ ਪਿੰਡ ਮਗਰ ਕੱਲੀ ਇੱਕ ਬਸ ਦੇਵਾਂਗੇ ਉਹ ਜਿਹੜੇ ਆਪਣੇ ਠੋਸ ਬੰਦੇ ਆ ਜਿਹਦੇ ਅੰਦਰ ਜਾਣ ਕੋਈ ਹੋਣ ਭਾਏ ਉੱਤੋਂ ਥੱਲੇ ਜਿਵੇਂ ਪਹਿਲੇ ਨਾ ਪਤਾ ਲੱਗ ਜੇ ਕਿਉਂਕਿ ਆਪਾਂ ਇਹਨੂੰ ਹੀ ਭੇਜਦੇ ਨੇ ਫਿਰ ਜਿੰਨਾ ਹੁੰਦਾ ਜਿਹੜੇ ਸੈਰ ਕਰਨ ਵਾਲੇ ਸਾਰੇ ਚੜ ਜਾਂਦੇ ਆ ਸੋ ਇੱਕ ਇੱਕ ਪਿੰਡ ਮਗਰ ਇੱਕ ਬਗ ਪਰ ਇੱਕ ਪਾਸੇ ਵੀ ਹੋਣੇ 60 70 ਨਾਲੇ ਜੇ ਗਰਮ ਠੰਡ ਹੈਗੀ ਐ ਜੱਫੀ ਦੇ ਫੇ ਪਾ ਕੇ ਕੰਨ ਨਿਗ ਨੋਕ ਕੇ ਭੇਜੋ ਸਾਰੇ 4-5-5 ਜਾਣੇ ਹੈ ਉਮਰੀ ਬਸ ਤੇ ਸਿੰਦਰ ਅੱਜ ਇੱਕ ਐਡੀ ਪਾਰਕਿੰਗ ਵੀ ਉੱਥੇ ਕਰ ਲੈ ਜਮਾ ਸਟੇਜ ਦੇ ਸਾਹਮਣੇ ਬਸ ਅੱਠ ਕਿਲੇ ਲੈ ਲੇ ਪਰ ਆਪਾਂ ਜਿਵੇਂ ਨਾ ਸੋਹ ਕਾ ਕੇ ਜਾਣਾ ਕਿ ਆਪਾਂ ਊਠ ਰੈਵੀ ਦਾ ਗੇਟ ਪਰਲੇ ਪਾਸੇ ਨਹੀਂ ਜਾਣਾ ਆਪਾਂ ਸਿੱਧੇ ਅੰਦਰ ਤੇ ਨਾਲੇ ਆਪਾਂ ਡੇਢ 2 ਵਜੇ ਖਤਮ ਕਰ ਦਾਂਗੇ ਮੈਨੂੰ ਕੋਈ ਪੁੱਛ ਰਿਆ ਸੀ ਕਹਿੰਦੇ ਜੀ ਲੇਟ ਹੋ ਜਾਈ ਤਾਂ ਕਿ 3 ਵਜਾਂ ਦੇ ਲੋਕੀ ਮੈਂ ਕਹਿੰਦੀ ਐ 3:00 ਵਜੇ ਮੈਨੂੰ ਕਹਿੰਦਾ ਕਿਉਂ ਮੈਂ ਕਹਾਂ ਜਿਹੜੇ ਲੇਟ ਕਰਾਉਂਦੇ ਸੀ ਨਾ ਜਿਹੜੇ ਘੰਟਾ ਘੰਟਾ ਬੋਲਦੇ ਸੀ ਉਹ ਪਾਣੀ ਛੱਡ ਗਏ ਨਾ ਉਹਨਾਂ ਨੂੰ ਹਟਾ ਸਕਦੇ ਸੀ ਨਾ ਹਟਦੇ ਸੀ ਨਾ ਉਹ ਲੋਕ ਹੁੰਦੇ ਸੀ ਹੁਣ ਕਰੀਏ ਕੀ ਮੈਂ ਇੱਕ ਹੋਰ ਦੱਸਾਂ ਸਾਰਾ ਕੁਝ ਜੋ ਹੁੰਦਾ ਨਾ ਰੱਬ ਕਰਦਾ ਹੈ ਜੇ ਥੋੜੇ ਚੰਗੇ ਦਿਨ ਹੁਣ ਨਾ ਪਰਮਾਨੰ ਸਾਰਾ ਕੁਝ ਠੀਕ ਹੋ ਜਾਂਦਾ ਮੈਂ ਦੇਖਿਆ ਇਹ ਮਾਰੇ ਦੇ ਪੈ ਜਾਣ ਜਿਹੜਾ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰੋ ਉਲਟਾ ਹੀ ਜਾਂਦਾ ਹੁਣ ਜਿਹੜਾ ਸੋਸ਼ਲ ਮੀਡੀਆ ਆਪਣੇ ਨਾਲ ਆਪਣੇ ਦੇ ਚਿਮੜਿਆ ਅਸੀਂ 4 ਸਾਲ ਪਹਿਲੇ 5 ਸਾਲ ਪਹਿਲੇ ਅੱਜ ਉਹਨਾਂ ਦੇ ਚਿਮੜਿਆ ਪਿਆ ਹੈ ਹੈ ਉਸੀ ਸੋਸ਼ਲ ਮੀਡੀਆ ਨੇ ਭਗਵਾਨ ਸਮਾਨ ਦੀ ਰੀਲ ਬਣਾਉਣੀ ਹੈ ਤੇ ਝਾੜੂਆਂ ਲਾ